ਕੁਰਾਲੀ ਸਿੰਘਪੁਰਾ ਰੋਡ ਬਣਾਉਣ ਦਾ ਕੰਮ ਜਲਦ ਸ਼ੁਰੂ ਹੋਣ ਵਾਲਾ ਹੈ। ਇਹ ਮੁੱਦਾ ਹੁਣ ਕੁਰਾਲੀ ਦੇ ਵਿੱਚ ਵੀ ਭਖਿਆ ਹੋਇਆ ਹੈ ਅਤੇ ਵੱਖ-ਵੱਖ ਸਿਆਸੀ ਆਗੂਆਂ ਵੱਲੋਂ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਕੁਝ ਦੇਰ ਪਹਿਲਾਂ ਇੱਥੇ ਕਾਂਗਰਸ ਦੇ ਜੋ ਪਬਲਿਕ ਕੋਆਰਡੀਨੇਸ਼ਨ ਸੈੱਲ ਪੰਜਾਬ ਕਾਂਗਰਸ ਦੇ ਚੇਅਰਮੈਨ ਸਨ ਕਮਲਜੀਤ ਸਿੰਘ ਚਾਵਲਾ, ਉਹਨਾਂ ਵੱਲੋਂ ਇੱਕ ਧਰਨਾ ਵੀ ਸਿੰਘਪੁਰਾ ਰੋਡ ਤੇ ਦਿੱਤਾ ਗਿਆ ਸੀ ਅਤੇ ਹੁਣ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਜੋ ਰਸਤੇ ਨੂੰ 10 ਫੁੱਟ ਚੌੜਾ ਬਣਾਇਆ ਜਾ ਰਿਹਾ ਹੈ ਅਤੇ ਕੁਰਾਲੀ ਸਿੰਘਪੁਰਾ ਰੋਡ ਬਾਰਡਰ ਤੇ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸੜਕ ਪੂਰੀ ਸੀਯੂ ਚੰਡੀਗੜ੍ਹ ਯੂਨੀਵਰਸਿਟੀ ਜਿੱਥੇ ਹੈ ਘੜੂਆਂ ਪਿੰਡ ਤੱਕ ਬਣਾਈ ਜਾਵੇ ਤਾਂ ਕਿ ਆਉਣ ਜਾਣ ਦੇ ਲਈ ਕਿਸੇ ਨੂੰ ਵੀ ਕੋਈ ਸਮੱਸਿਆ ਪੈਦਾ ਨਾ ਹੋਵੇ। ਕੀ ਕਹਿਣਾ ਹੈ ਕਮਲਜੀਤ ਸਿੰਘ ਚਾਵਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਧਿਆਨ 'ਚ ਗੱਲ ਲਿਆਉਣਾ ਚਾਹੁੰਦਾ ਕਿ ਪਿਛਲੇ 2 ਸਾਲਾਂ ਤੋਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਅੱਜ ਤੱਕ ਉਹਨਾਂ ਨੇ ਕਿਸੇ ਵੀ ਇਲਾਕੇ ਦੀ ਵਾਤ ਨਹੀਂ ਲਈ। ਸਾਡੇ ਵਿਧਾਇਕ ਅਨਮੋਲ ਗਗਨ ਮਾਨ ਨੇ ਉਹਨਾਂ ਕੋਲ ਕਾਫੀ ਵਾਰ ਜਾ ਚੁੱਕੇ ਲੋਕ ਐਪਲੀਕੇਸ਼ਨਾਂ ਲੈ ਕੇ, ਲੋਕ ਸਿੰਘਪੁਰੇ ਰੋਡ ਦਾ ਹਾਲਾਤਾਂ ਨੂੰ ਦੱਸਣ ਲਈ, ਲੇਕਿਨ ਉਹ ਮੈਨੂੰ ਲੱਗਦਾ ਵੀ ਆਪਣੇ ਘਰਾਂ ਦੇ ਵਿੱਚ ਵੀ, ਆਪਣੀ ਕੋਠੀ 'ਚ ਵੀ ਕਿਸੇ ਨੂੰ ਮਿਲੇ ਨਹੀਂ। ਉਹ ਤੋਂ ਬਾਅਦ ਮੈਂ ਧੰਨਵਾਦ ਕਰਦਾ ਅੱਜ ਰਣਜੀਤ ਸਿੰਘ ਜੀਤੀ, ਜੋ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਜਿੰਨਾ ਉਹਨਾਂ ਕੋਲ ਬਣਿਆ, ਉਹਨਾਂ ਨੇ ਰਿਪੇਅਰ ਦੇ ਲਈ 24,88,000 ਰੁਪਇਆ ਜੋ ਆਪਣੇ ਹਾਊਸ ਦੇ ਵਿੱਚ, ਨਗਰ ਕੌਂਸਲ ਦੇ ਹਾਊਸ ਦੇ ਵਿੱਚ ਜਿਹੜਾ ਪਾਸ ਕੀਤਾ, ਨਾ ਕਿ ਇਹ ਅਨਮੋਲ ਗਗਨ ਮਾਨ ਸਾਡੇ ਵਿਧਾਇਕ ਕੈਬਨਿਟ ਮੰਤਰੀ ਵੱਲੋਂ ਹਲੇ ਤੱਕ ਕੋਈ ਜਿਹੜੀ ਹੈਗੀ ਹੈ ਇਸ ਰੋਡ ਲਈ ਗ੍ਰਾਂਟ ਜਾਂ ਕੋਈ ਫੰਡ ਆਇਆ। ਜਿਹੜਾ ਇਹ ਰੌਲਾ ਪਾ ਰਹੇ ਹੈ, ਬਿਲਕੁਲ ਬੇਬੁਨਿਆਦ ਹੈ। ਜਿੱਥੇ ਵੀ ਕਿਤੇ ਪਿੱਛੇ ਜੇ ਮਨੀਸ਼ ਤਿਵਾੜੀ ਜੀ ਨੇ ਸਾਡੇ ਇੱਕ ਪੁਲਾਂ ਦਾ ਜਿਹੜਾ ਹੈਗਾ ਸੈਂਟਰ ਗਵਰਨਮੈਂਟ ਵੱਲੋਂ ਲੈ ਕੇ ਆਏ ਪੁਲ ਬਣਾਉਣ ਦੇ ਲਈ, ਉੱਥੇ ਵੀ ਆਪ ਦੀ ਖਬਰ ਲਵਾ ਕੇ ਆਪਣੇ ਆਪ ਦੇ ਨੰਬਰ ਬਣਾਉਣ ਨੂੰ ਸਭ ਤੋਂ ਅੱਗੇ ਹੋ ਜਾਂਦੇ ਆ ਇਹ। ਮੈਂ ਅੱਜ ਅਨਮੋਲ ਗਗਨ ਮਾਨ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਲੋਕਾਂ ਦੇ ਐਨੇ ਹੀ ਚਹੇਤੇ ਹੋ, ਲੋਕਾਂ ਦੀ ਸੋਚਣਾ ਚਾਹੁੰਦੇ ਹੋ, ਤਾਂ ਇਸ ਰੋਡ ਨੂੰ ਘੜੂਏ ਤੱਕ ਜਿਹੜਾ ਹੈਗਾ ਬਣਾਇਆ ਜਾਵੇ, ਕਿਉਂਕਿ ਉਹ ਪਿੰਡਾਂ ਦੇ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਸਾਡੇ ਨਗਰ ਕੌਂਸਲ ਦਾ ਜਿੰਨਾ ਕੁ ਅਧਿਕਾਰ ਬਣਦਾ ਸੀਗਾ, ਸਿਰਫ ਅਸੀਂ ਜਿਹੜੀ ਹੈਗੀ ਉੱਥੇ ਰਿਪੇਅਰ ਕਰਨ ਦਾ ਜਿਹੜਾ ਕੰਮ ਨਗਰ ਕੌਂਸਲ ਵੱਲੋਂ ਕਰਵਾ ਸਕਦੇ ਸੀਗੇ, ਓਨਾ ਕੁ ਅੱਜ ਨਗਰ ਕੌਂਸਲ ਨੇ ਜੋ ਆਪਣੇ ਹਾਊਸ ਦੇ ਵਿੱਚ ਮਤਾ ਪਾਸ ਕਰਿਆ। ਲੇਕਿਨ ਇੱਥੇ ਆਮ ਆਦਮੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਜਿਹਦੇ ਨਾਲ ਵੋਟਾਂ ਲੈ ਕੇ ਅੱਜ ਉਹ ਵਜ਼ੀਰ ਬਣੇ ਹੈ, ਅੱਜ ਉਹਨਾਂ ਲੋਕਾਂ ਦੀ ਬਾਤ ਨਹੀਂ ਲੱਤੀ ਜਾ ਰਹੀ। ਸੋ ਮੈਂ ਦੁਬਾਰਾ ਤੋਂ ਇਹ ਕਹਿਣਾ ਚਾਹੁੰਦਾ ਕਿ ਸਿੰਘਪੁਰਾ ਰੋਡ ਦਾ ਹਾਲਾਤ ਜੋ ਹੈ ਉਹ ਬੜੇ ਬੱਤਰ ਹੈ। ਜੋ ਤੁਸੀਂ ਕੋਡ ਲੱਗਣ ਤੇ ਪਹਿਲਾਂ ਇਹ ਗੱਲਾਂ ਕਰਦੇ ਆ, ਆਪਣੇ ਵੱਲੋਂ ਜੋ ਤੁਹਾਡੇ ਤੇ ਸਰਦਾ ਹੈ ਉਹ ਤੁਸੀਂ ਪਾ ਕੇ ਇਹਨੂੰ ਰੋਡ ਨੂੰ ਜਿਹੜਾ ਹੈਗਾ ਕੰਪਲੀਟ। ਤੁਸੀਂ ਅਸਲ ਗੱਲ ਸੁਣੋ ਤਾਂ 24,88,000 ਨਾਲ ਜੇ ਵਧੀਆ ਤਰੀਕੇ ਨਾਲ ਕੁਛ ਮਾੜਾ ਮੋਟਾ ਲੋਕ ਟਾਇਲ ਲਾਉਣ ਦੀ ਗੱਲ ਕਰੇ ਤਾਂ ਸਿੰਘਪੁਰਾ ਰੋਡ ਨੂੰ ਜਦੋਂ ਆਪਾਂ ਐਂਟਰੀ ਕਰਦੇ ਹਾਂ, ਉੱਥੋਂ ਲੈ ਕੇ ਗਰਾਊਂਡ ਤੱਕ ਵੀ ਜੇ ਆ ਜਾਵੇ 24,88,000 ਨਾਲ ਤਾਂ ਮੈਨੂੰ ਕਿਹੋ 24,88,000 ਨਾਲ ਪੱਕੇ ਤੌਰ ਨਾਲ ਰਿਪੇਅਰ ਵੀ ਨਹੀਂ ਹੋਣੀ। ਸੋ ਮੇਰੀ ਬੇਨਤੀ ਹੈ, ਇਹ 24,88,000 ਜੋ ਲੋਕਾਂ ਦਾ ਪੈਸਾ, ਇਹਨੂੰ ਵੀ ਪੱਕੇ ਤਰੀਕੇ ਨਾਲ ਲਾਇਆ ਜਾਵੇ ਕਿ ਇਹਦੇ ਵਿੱਚ ਹੋਰ ਕੁਝ ਪੈਸੇ ਪਾ ਕੇ ਤਰੀਕੇ ਨਾਲ ਜਿੰਨਾ ਕੁ ਕੰਮ ਹੁੰਦਾ ਓਨਾ ਕੁ ਕੀਤਾ ਜਾਵੇ, ਨਾ ਕਿ ਲੋਕਾਂ ਨਾਲ ਖਿਲਵਾੜ ਕੀਤਾ ਜਾਵੇ। ਪਹਿਲਾਂ ਤੁਸੀਂ ਦੇਖਿਆ ਹੋਣਾ ਇੱਥੇ ਮਿੱਟੀ ਦੇ ਟਰੱਕ ਗੇਰ ਗਏ ਵੀ ਜੀ ਅਸੀਂ ਰੋਡ ਬਣਾਉਣ ਜਾ ਰਹੇ ਹਾਂ, ਲੇਕਿਨ ਉਹ ਮਿੱਟੀ ਦੇ ਟਰੱਕਾਂ ਨੇ ਲੋਕਾਂ ਦਾ ਬਹੁਤ ਬੁਰਾ ਹਾਲ ਕਰਿਆ। ਔਰ ਮੈਂ ਖਾਸ ਤੌਰ ਤੇ ਤੁਹਾਡੇ ਰਾਹੀਂ ਨਗਰ ਕੌਂਸਲ ਦੇ 17 ਦੇ 17 ਕੌਂਸਲਰਾਂ ਨੂੰ ਬੇਨਤੀ ਵੀ ਕਰਦਾ ਕਿ ਜਿਸ ਟਾਈਮ ਕਿਤੇ ਸ਼ਹਿਰ ਦੀ ਗੱਲ ਆਵੇ ਜਾਂ ਭਲਾਈ ਦਾ ਕੰਮ ਕਰਨ ਦੀ ਗੱਲ ਆਵੇ ਤਾਂ ਆਪਣੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਇਹਨਾਂ ਲੋਕਾਂ ਦਾ ਸਾਥ ਦਿਓ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਅੱਜ ਸ਼ਹਿਰ ਦੇ ਵਿੱਚ ਕੌਂਸਲਰ ਬਣਾਇਆ। ਇਹਨਾਂ ਲੋਕਾਂ ਦੇ ਸਹਾਰੇ ਤੁਸੀਂ ਅੱਜ ਹਾਊਸ ਦੇ ਵਿੱਚ ਬੈਠਦੇ ਆ ਨਗਰ ਕੌਂਸਲ ਦੇ ਵਿੱਚ। ਇਸ ਲਈ ਤੁਸੀਂ ਇਕੱਠੇ ਹੋ ਕੇ ਇੱਕ ਮਤਾ ਪਾਓ, ਸਰਕਾਰ ਕੋਲ ਭੇਜੋ, ਸਾਰਾ ਰੋਡ ਬਣਵਾਓ। ਮੈਂ ਨਗਰ ਕੌਂਸਲ ਦੇ ਸਾਰੇ ਕੌਂਸਲਰ ਸਾਹਿਬਾਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਕੰਮ ਕਰੋ।